ਦੋ ਗੜ੍ਹੀ ਚਮਕੌਰ ਦੀ ਧਰਤੀ ਖੂਨ ਨਾਲ ਰੰਗ ਗਏ ਨੇ, ਦੋ ਸਰਹੰਦ ਦੀਆਂ ਨੀਹਾਂ ਨੂੰ ਰੁਸ਼ਨਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਦੇ ਲਾਲਾਂ ਦੀ ਸ਼ਹਾਦਤ ਦਾ ਦਿਨ ਹੈ। ਮਨ 'ਚ ਗੁਰੂ ਪਿਆਰੀ ਸਾਧ ਸੰਗਤ ਜੀ ਕੁਝ ਵਿਚਾਰ ਆਏ, ਤੁਹਾਡੇ ਨਾਲ ਸਾਂਝੇ ਕਰ ਲਈਏ। ਇਸ ਵੀਡੀਓ ਨੂੰ ਜਿਹੜੇ ਦਰਦ ਰੱਖਦੇ ਆ, ਸ਼ੇਅਰ ਜ਼ਰੂਰ ਕਰ ਦਿਓ। ਦੂਜੀਆਂ ਵੀਡੀਓ ਨੂੰ ਤਾਂ ਤੁਸੀਂ ਪਿਆਰ ਦਿੰਦੇ ਹੋ, ਇਸ ਵੀਡੀਓ ਨੂੰ ਵੀ ਪਿਆਰ ਦਿਓ। ਆਪਣੇ ਕੌਣ ਤੇ ਬਗਾਨੇ ਕੌਣ, ਕਹਿੰਦੇ ਨਹੁੰ ਤੇ ਮਾਸ ਦਾ ਰਿਸ਼ਤਾ, ਕੱਚੀਆਂ ਤੰਦਾਂ ਦਾ ਪਿਆਰ ਦਾ ਰਿਸ਼ਤਾ। ਕਹਿੰਦੇ ਜਿਹੜੇ ਨਫ਼ਰਤ ਦੀਆਂ ਤੰਦਾਂ ਟੁੱਟ ਜਾਂਦੀਆਂ, ਪਿਆਰ ਦੀਆਂ ਤੰਦਾਂ ਹੰਢ ਜਾਂਦੀਆਂ। ਕੁਝ ਅਜਿਹਾ ਹੀ ਇਹਨਾਂ ਸਾਕਿਆਂ ਦੇ ਵਿੱਚ ਦੇਖਣ ਨੂੰ ਤੇ ਸੁਣਨ ਨੂੰ ਮਿਲਦਾ ਹੈ। ਅੱਜ ਤੋਂ ਲਗਭਗ ਤਿੰਨ ਸੌ ਸਾਲ ਪਹਿਲਾਂ ਮਾਂ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਸ਼ਹਾਦਤ ਹੋਈ, ਕਚਹਿਰੀ ਸੂਬੇ ਦੇ ਅੰਦਰ ਆਪਣੇ ਕੌਣ ਤੇ ਬਗਾਨੇ ਕੌਣ, ਜਿਨ੍ਹਾਂ ਨੂੰ ਅਸੀਂ ਨੌ ਮਾਸ ਦਾ ਰਿਸ਼ਤਾ ਕਹਿੰਦੇ ਆ, ਸੁੱਚਾ ਮਲ ਤੇ ਝੂਠਾ ਮਲ। ਇੱਕ ਸੀ ਉੱਥੇ ਝੂਠਾ ਮਲ, ਜਿਹਨੇ ਗੁਰੂ ਲਾਲਾਂ ਦੇ ਲਈ ਸ਼ਬਦ ਉਹ ਵਰਤੇ ਤੇ ਸੂਬੇ ਤੋਂ ਜਗੀਰਾਂ ਤੇ ਸ਼ਾਬਾਸ਼ ਤੇ ਜ਼ਮੀਰਾਂ ਵੇਚੀਆਂ, ਜਿਨ੍ਹਾਂ ਨੂੰ ਕਈ ਵਾਰੀ ਅਸੀਂ ਆਪਣੇ ਬਗਾਨੇ ਕਹਿੰਦੇ ਆ। ਗੁਰੂ ਸਾਹਿਬ ਨੇ ਉਹਨਾਂ ਦੇ ਭਤੀਜੇ ਤੇ ਉਹਨਾਂ ਦੇ ਭਰਾ ਦੇ ਕਤਲ ਦਾ ਇਲਜ਼ਾਮ ਲੱਗਦਾ ਸੀ, ਪਰ ਉਸਨੇ ਹਾਰਾ ਨਾਰਾ ਮਾਰਿਆ ਆਪਣੇ ਬਣ ਕੇ, ਕਿਉਂਕਿ ਉਹ ਇਸਲਾਮ ਦੇ ਉਲਟ ਨਹੀਂ ਗਿਆ। ਸ਼ਰ੍ਹਾ ਕਹਿੰਦੀ ਹੈ ਮਾਸੂਮ ਤੇ ਮਜਲੂਮਾਂ ਦੇ ਉੱਤੇ ਤਸ਼ੱਦਦ ਨਹੀਂ ਢਾਉਣਾ ਚਾਹੀਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਨਵਾਬ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਵਾਲੇ, ਉਹਨਾਂ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ। ਕਹਿੰਦੇ ਇੱਕ ਕਦਮ ਚੱਲੇ ਤੇ ਅਸੀਂ ਦਸ ਕਦਮ ਚੱਲਦੇ ਹਾਂ। ਗੁਰੂ ਸਾਹਿਬ ਨੇ ਜਦੋਂ ਪਤਾ ਲੱਗਿਆ ਵੀ ਕਿਸੇ ਨੇ ਹਾਰਾ ਨਾਰਾ ਮਾਰਿਆ, ਤੇ ਉਹ ਕਹਿੰਦੇ ਜੀ ਮਲੇਰਕੋਟਲੇ ਵਾਲੇ ਨਵਾਬ ਨੇ, ਤੇ ਵਰ ਦਿੱਤਾ। ਵਰ ਵੀ ਉਹ ਦਿੱਤਾ ਜਿਹੜਾ ਰਹਿੰਦੀ ਦੁਨੀਆ ਤੱਕ ਉਹਦੇ ਨਾਂ ਨੂੰ ਰੋਸ਼ਨ ਕਰ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਦਰਦ ਸੀ ਜਿਹੜਾ ਅਸੀਂ ਤੁਹਾਡੇ ਨਾਲ ਬਿਆਨ ਕੀਤਾ। ਅੱਜ ਲੋੜ ਹੈ ਗੁਰੂ ਸਾਹਿਬਾਂ ਦੇ ਲਾਲਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ। ਆਪਣਾ ਕੌਣ ਤੇ ਬਗਾਨਾ ਕੌਣ ਅੱਜ ਪਹਿਚਾਨਣ ਦੀ ਲੋੜ ਹੈ। ਮੈਂ ਧੰਨਵਾਦ ਕਰਦਾ ਹਾਂ ਸਫ਼ਰ ਸ਼ਹਾਦਤ ਦੀ ਪੂਰੀ ਟੀਮ ਦਾ, ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਸੋਨੂ ਵੀਰ ਜੀ, ਪਰਮਦੀਪ ਵੀਰ ਜੀ, ਜਿਨ੍ਹਾਂ ਨੇ ਗੁਰੂ ਲਾਲਾਂ ਦੀ ਦਾਸਤਾਂ ਘਰ ਘਰ ਤੱਕ ਪਹੁੰਚਾਈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਉਹਨਾਂ ਮਿੱਤਰਾਂ ਦਾ, ਸੱਜਣਾਂ ਦਾ, ਜਿਹੜੇ ਸੋਸ਼ਲ ਮੀਡੀਆ ਤੇ ਗੁਰੂ ਲਾਲਾਂ ਦੇ ਇਤਿਹਾਸ ਨੂੰ ਉਸ ਮਕਾਮ ਤੀਕਰ ਪਹੁੰਚਾ ਦਿੱਤਾ, ਜਿਨ੍ਹਾਂ ਨੂੰ ਅਸੀਂ ਯਾਦ ਅੱਜ ਵੀ ਕਰ ਰਹੇ ਹਾਂ ਤੇ ਕੱਲ੍ਹ ਵੀ ਕਰਾਂਗੇ। ਇਹਨਾਂ ਜਿਹੜੇ ਸ਼ਹੀਦੀ ਦਿਹਾੜੇ ਆ ਤੇ ਉਹਨਾਂ ਦੇ ਵਿੱਚ ਖੁਸ਼ੀਆਂ ਦੇ ਦਿਨ ਅਸੀਂ ਸ਼ਾਮਲ ਦੂਜੇ ਭਾਈਚਾਰੇ ਨਹੀਂ ਹੋ ਸਕੇ, ਪਰ ਧੰਨਵਾਦ ਹੈ ਉਹਨਾਂ ਦਾ ਵੀ ਜਿਹੜੇ ਲੋਕਾਂ ਨੇ ਪੱਚੀ ਦਸੰਬਰ ਯਾਦ ਕਰਦੇ ਤੇ ਮਨ ਦੇ ਵਿੱਚ ਖਿਆਲ ਹੁੰਦਿਆਂ ਵੀ ਗੁਰੂ ਲਾਲਾਂ ਦੇ ਦਰਦ ਨੂੰ ਆਪਣੇ ਨਾਲ ਰੱਖਿਆ। ਸੋ ਜ਼ਿੰਦਗੀ ਜਿਉਣ ਦਾ ਇੱਕ ਤਰੀਕਾ ਜਿਹਾ ਮਿਲ ਜਾਵੇ, ਆਪਣਾ ਸਮਝ ਕੇ ਗੱਲ ਕਰਦੇ ਹਾਂ, ਮੇਰੇ ਲਈ ਕੋਈ ਬੇਗਾਨਾ ਨਹੀਂ। ਜੇ ਕੋਈ ਇੱਕ ਕਦਮ ਮੇਰੇ ਲਈ ਚੱਲ ਕੇ ਆਉਂਦਾ ਹੈ ਤੇ ਮੈਂ ਦਸ ਕਦਮ ਚੱਲਣਾ ਚਾਹੁੰਦਾ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀਓ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਪਿਆਰ ਤੁਹਾਡਾ ਮਿਲਿਆ। ਅੱਜ ਮਨ ਦਾ ਕੁਝ ਖਿਆਲ ਸੀ, ਜਿਵੇਂ ਗੁਰੂ ਸਾਹਿਬ ਨੇ ਸਾਨੂੰ ਪੂਰਨੇ ਪਾਏ, ਕੋਈ ਇੱਕ ਕਦਮ ਆਇਆ ਤਾਂ ਅਸੀਂ ਦਸ ਕਦਮ ਚੱਲਦੇ ਹਾਂ। ਉਹਨਾਂ ਦੇ ਵਿੱਚੋਂ ਗਮੀ ਖਾਂ ਤੇ ਨਮੀ ਖਾਂ ਵੀ ਸੀ ਨਾ। ਪਛਾਣਨ ਦੀ ਲੋੜ ਹੈ ਆਪਣੇ ਕੌਣ ਤੇ ਬੇਗਾਨੇ ਕੌਣ। ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।